ਪੰਜਾਬ ਦੇ ਵਿੱਚ ਅੱਜਕੱਲ ਪਿੰਡ ਪਿੰਡ ਨਹੀਂ, ਸ਼ਹਿਰ ਬਣ ਜਾ ਰਹੇ ਨੇ। ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਮੀਆਂਪੁਰ ਚੰਗਰ ਦੀ, ਜਿੱਥੇ ਕਿ ਮੀਆਂਪੁਰ ਚੰਗਰ ਦੇ 48 ਏਕੜ ਦੇ ਕਰੀਬ ਸਾਮਲਾਤ ਜ਼ਮੀਨ ਦੀ ਅੱਜ ਬਲਾਕ ਮਾਜਰੀ ਬੀਡੀਪੀਓ ਦਫ਼ਤਰ ਦੇ ਵਿੱਚ ਬੋਲੀ ਹੋਈ ਹੈ, ਜੋ ਕਿ 33 ਸਾਲਾਂ ਲੀਜ਼ ਦੇ ਉੱਤੇ ਇਹ ਬੋਲੀ ਹੋਈ ਹੈ। ਇਸ ਦੇ ਵਿੱਚ ਕਾਫੀ ਹੀ ਫਰਮਾਂ ਜਿਹੜੀਆਂ, ਕਾਫੀ ਕੰਪਨੀਆਂ ਇਸ ਬੋਲੀ ਨੂੰ ਦੇਣ ਵਾਸਤੇ ਆਈਆਂ ਹੋਈਆਂ ਸੀ। ਦੱਸ ਦਿੰਦੇ ਹਾਂ ਕਿ ਬੋਲੀ 50,000 ਤੋਂ ਪਰ ਏਕੜ ਪਰ ਸਾਲ ਦੇ ਹਿਸਾਬ ਦੇ ਨਾਲ ਸ਼ੁਰੂ ਹੋਈ ਸੀ, ਪਰ ਇਹ ਬੋਲੀ ਜਾ ਕੇ 7,10,500 ਰੁਪਏ ਤੱਕ ਜਿਹੜੀ ਖਤਮ ਹੋਈ ਹੈ। ਤੇ ਦੱਸਿਆ ਜਾ ਰਿਹਾ ਕਿ ਇਸ ਜ਼ਮੀਨ ਦੇ ਉੱਤੇ ਵਾਟਰ ਪਾਰਕ ਬਣਨੀ ਹੈ ਤੇ ਹੋਰ ਵੀ ਕਈ ਤਰ੍ਹਾਂ ਦਾ ਜਿਹੜਾ ਇਸ ਜਗ੍ਹਾ ਤੇ ਪ੍ਰੋਜੈਕਟ ਲਾਇਆ ਜਾਣਾ ਹੈ, ਜਿਸ ਨੂੰ ਲੈ ਕੇ ਬੜੀ ਬੜੀ ਕੰਪਨੀਆਂ ਇਸ ਜਗ੍ਹਾ ਉੱਤੇ ਅੱਖ ਰੱਖ ਕੇ ਬੈਠੀਆਂ ਸੀ। ਪਰ ਦੱਸਿਆ ਜਾ ਰਿਹਾ ਕਿ ਮਿਸਟਰ ਕਰਨ ਸਿੰਘ ਹੈ, ਜਿਨ੍ਹਾਂ ਵੱਲੋਂ ਇਹ ਬੋਲੀ ਆਪਣੇ ਹੱਕ ਦੇ ਵਿੱਚ ਲਈ ਹੈ ਤੇ 3.5 ਕਰੋੜ ਰੁਪਏ ਦੇ ਕਰੀਬ ਹੁਣ ਪਿੰਡ ਮੀਆਂਪੁਰ ਚੰਗਰ ਨੂੰ ਪਰ ਸਾਲ ਦੀ ਆਮਦਨ ਇਸ ਜ਼ਮੀਨ ਦੇ ਵਿੱਚੋਂ ਹੋਵੇਗੀ ਤੇ ਪਿੰਡ ਦਾ ਵਿਕਾਸ ਵੀ ਉੱਚ ਪੱਧਰ ਤੇ ਹੋਵੇਗਾ। ਦੱਸ ਦਿੰਦੇ ਹਾਂ ਕਿ ਇਹ ਨਿਊ ਚੰਡੀਗੜ੍ਹ ਦੇ ਉਹ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਕਰੋੜਾਂ ਰੁਪਏ ਦੇ ਭਾਅ ਹੋ ਚੁੱਕੀਆਂ ਨੇ ਤੇ ਹੁਣ ਸਾਮਲਾਤ ਜ਼ਮੀਨਾਂ ਵੀ ਜਿਹੜੀਆਂ ਪਿੰਡਾਂ ਨੂੰ ਪੈਸਾ ਕਮਾ ਕੇ ਦੇਣਗੀਆਂ। ਤਾਂ ਇਸ ਨੂੰ ਲੈ ਕੇ ਪਿੰਡ ਦੇ ਸਰਪੰਚ ਤੇ ਨਾਲ ਹੋਰ ਮੋਹਤਬਰ ਬੰਦੇ ਵੀ ਇਸ ਮੌਕੇ ਮੌਜੂਦ ਸੀ। ਬੋਲੀ ਦੇਣ ਵਾਲਿਆਂ ਨੇ ਵੀ ਚੜ੍ਹ ਚੜ੍ਹ ਕੇ ਬੋਲੀ ਲਾਈ ਹੈ, ਪਰ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਸਾਮਲਾਤ ਦੀ ਬੋਲੀ ਇਸ ਪਿੰਡ ਦੇ ਵਿੱਚ ਲੱਗੀ ਹੈ, ਜੋ ਕਿ 7,10,500 ਦੇ ਕਰੀਬ ਪਰ ਏਕੜ ਪਰ ਸਾਲ ਦੇ ਹਿਸਾਬ ਨਾਲ ਹੁਣ ਉਸ ਕੰਪਨੀ ਦੇ ਮਾਲਕ ਤੋਂ ਲਏ ਜਾਣਗੇ, ਜਿਸ ਨੇ ਬੋਲੀ ਆਪਣੇ ਹੱਕ ਦੇ ਵਿੱਚ ਲਈ ਹੈ। ਤਾਂ ਇਸ ਨੂੰ ਲੈ ਕੇ ਮੌਕੇ ਤੇ ਜਿਸ ਵਿਅਕਤੀ ਨੇ ਇਹ ਜ਼ਮੀਨ 33 ਸਾਲਾਂ ਲੀਜ਼ ਦੇ ਉੱਤੇ ਲਈ ਹੈ ਤੇ ਨਾਲ ਪਿੰਡ ਦੇ ਸਰਪੰਚ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਮੇਰਾ ਨਾਮ ਹੈ ਜੀ ਕਰਨ ਕੌਸ਼ਲ।
ਤੇ ਜਿਹੜੀ ਅੱਜ ਬਲਾਕ ਮਾਜਰੀ ਵਿਖੇ ਮੀਆਂਪੁਰ ਚੰਗਰ ਦੀ ਜ਼ਮੀਨ ਦੀ ਬੋਲੀ ਹੋਈ ਹੈ, ਤੁਸੀਂ ਲਿੱਤੀ ਹੈ?
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਚ ਇਹ ਬੋਲੀ ਹੋਈ ਹੈ ਤੇ ਕਿਸ ਪਰਪਸ ਦੇ ਨਾਲ ਤੁਸੀਂ ਖਰੀਦੀ ਹੈ?
ਇਹ ਜੀ ਪਹੁੰਚੀ ਹੈ 7,10,500 ਪਰ ਏਕੜ ਦੇ ਪਹੁੰਚੀ ਹੈ ਜੀ ਸਾਲ ਦੀ, ਸਾਲਾਨਾ। ਤੇ ਸਾਡਾ ਪਰਪਸ ਹੈ ਜੀ ਆਹੀ ਆਪਣਾ ਐਂਟਰਟੇਨਮੈਂਟ ਪਾਰਕ ਵਗੈਰਾ ਕੁਝ ਖੋਲੀਏ, ਬਟ ਹਲੇ ਅਸੀਂ ਇਸ ਤੇ ਵਰਕ ਕਰਾਂਗੇ। ਅਸੀਂ ਦੇਖਾਂਗੇ ਕਿ ਇਹਨਾਂ ਦੇ ਨੋਰਮਸ ਕੀ ਕੀ ਹੈ ਤੇ ਕੀ ਕੀ ਡਿਮਾਂਡ ਕਰਦੇ ਹੈ, ਪੇਪਰ ਵਰਕ ਕੀ ਡਿਮਾਂਡ ਕਰਦੇ ਹੈ, ਉਸ ਦੇ ਬੇਸ ਤੇ ਫਿਰ ਅਸੀਂ ਡਿਸਾਈਡ ਕਰਕੇ ਖੋਲਾਂਗੇ। ਨੇਚਰ ਪਾਰਕ ਖੋਲ੍ਹਣ ਦਾ ਸਾਡਾ ਪਲਾਨ ਹੈ ਕਿ ਜਿਹੜਾ ਗ੍ਰੀਨ ਐਨਰਜੀ ਕੰਜ਼ਰਵੇਸ਼ਨ ਤੇ ਬੇਸਡ ਹੋਵੇ ਔਰ ਘੱਟ ਤੋਂ ਘੱਟ ਪੋਲਿਊਸ਼ਨ ਵਾਲਾ ਕੋਈ ਪਾਰਕ ਖੋਲ੍ਹਿਆ ਜਾਵੇ।
ਅੱਛਾ, ਇਹ ਵੀ ਪਤਾ ਲੱਗਿਆ ਕਿ ਤਿੰਨ ਸਟੇਟਾਂ ਦਾ ਇੱਕ ਪਹਿਲਾ ਪਾਰਕ ਹੈ ਜਿਹੜਾ ਇੰਨਾ ਵੱਡਾ ਬਣ ਜਾ ਰਿਹਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕਿੰਨਾ ਕੁ ਲੋਕਾਂ ਨੂੰ ਜਿਹੜਾ
ਇਹ ਐਕਚੁਅਲੀ ਜਿਹੜੀ ਸਾਡੀ ਫਰਮ ਹੈ, ਇਹ ਇਹ ਸਾਰੀ ਇਹੀ ਚਾਹੁੰਦੀ ਹੈ ਕਿ ਅਸੀਂ ਪੰਜਾਬ ਨੂੰ ਪ੍ਰੀਜ਼ਰਵ ਕਰੀਏ, ਮੋਹਾਲੀ ਜ਼ਿਲ੍ਹੇ ਨੂੰ ਪ੍ਰੀਜ਼ਰਵ ਕਰੀਏ, ਅਤੇ ਇਸ ਲਈ ਜਿੰਨਾ ਵੀ ਹੋ ਸਕੇ ਐਨਰਜੀ ਕੰਜ਼ਰਵੇਸ਼ਨ ਦੇ ਬੇਸ 'ਤੇ ਅਸੀਂ ਕੋਈ ਪਾਰਕ ਲਗਾਉਣ ਤਾਂ ਕਿ ਬੱਚਿਆਂ ਲਈ ਖੇਡਣ ਲਈ ਵੀ ਕੋਈ ਜਗ੍ਹਾ ਹੋ ਸਕੇ ਅਤੇ ਨਾਲੇ ਅਸੀਂ ਇਹ ਲੈਂਡ ਵੀ ਪ੍ਰੀਜ਼ਰਵ ਕਰ ਸਕੀਏ, ਤਾਂ ਕਿ ਇਹ ਸਾਰੀ ਜਿਹੜੇ ਸਰਪੰਚ ਦੇ ਜਿਹੜੀ ਆ ਮੀਆਂਪੁਰ ਜ਼ਮੀਨ 'ਚ ਆ ਰਹੀ ਹੈ ਜੀ, ਜਿਹੜੇ ਸਰਪੰਚ ਦੇ ਜ਼ਿਲ੍ਹੇ 'ਚ ਆ ਰਹੀ ਹੈ, ਉਹਨੂੰ ਵੀ ਅਸੀਂ ਬਚਾ ਸਕੀਏ ਅਤੇ ਲੋਕਾਂ ਦੀ ਵੀ ਮਦਦ ਹੋ ਸਕੇ।
ਸ਼ਰਤਾਂ ਮਨਜ਼ੂਰ ਨੇ ਤੁਹਾਨੂੰ ਸਾਰੀਆਂ?
ਰੁਜ਼ਗਾਰ ਪੱਖੋਂ ਸਰ, ਰੁਜ਼ਗਾਰ ਪੱਖੋਂ ਜੇ ਗੱਲ ਕੀਤੀ ਜਾਵੇ ਜਾਂ
ਸ਼ਰਤਾਂ ਸਾਨੂੰ ਸਾਰੀਆਂ ਜੀ ਮਨਜ਼ੂਰ ਹੈ।
ਇਲਾਕੇ ਦੇ ਲੋਕਾਂ ਨੂੰ ਪਹਿਲ ਹੋਏਗੀ?
ਹਾਂ, ਰੁਜ਼ਗਾਰ ਪੱਖੋਂ ਨਹੀਂ, ਜਿਹੜੇ
ਇਹ ਰੁਜ਼ਗਾਰ ਹੀ ਬਣਾਏਗੀ ਜੀ 50 ਕਿੱਲੇ।
ਇਲਾਕੇ ਦੇ ਲੋਕਾਂ ਨੂੰ।
ਪਿੰਡ ਦੇ ਨੌਜਵਾਨ ਜਾਂ ਆਸ-ਪਾਸ ਦੇ 10 ਪਿੰਡਾਂ ਦੇ ਨੌਜਵਾਨ, ਉਹਨਾਂ ਨੂੰ ਰੁਜ਼ਗਾਰ ਮਿਲੇਗਾ ਜਾਂ ਨਹੀਂ?
ਬਿਲਕੁਲ ਜੀ, ਉਹਨਾਂ ਵਾਸਤੇ ਹੀ ਹੈ, ਉਹਨਾਂ ਵਾਸਤੇ ਹੀ ਹੈ ਜੀ ਇਹ। ਤਾਂ ਹੀ ਤਾਂ ਅਸੀਂ ਗ੍ਰੀਨ ਐਨਰਜੀ ਦੀ ਗੱਲ ਕਰਦੇ ਹਾਂ, ਕੰਜ਼ਰਵੇਸ਼ਨ ਦੀ ਗੱਲ ਕਰਦੇ ਹਾਂ, ਅਸੀਂ ਕੁਝ ਹੋਰ ਸੋਚਣ ਦੀ ਗੱਲ ਹੀ ਨਹੀਂ ਕਰਦੇ।
ਠੀਕ ਸਾਹਿਬ, ਅੱਜ ਤੁਹਾਡੇ ਪਿੰਡ ਮੀਆਂਪੁਰ ਚੰਗਰ ਦੀ ਜ਼ਮੀਨ ਦੀ ਬੋਲੀ ਹੋਈ ਹੈ, ਕਿੰਨੇ ਕੁ ਪੈਸੇ ਤੱਕ ਬੋਲੀ ਚੜ੍ਹੀ ਹੈ ਜੀ ਪਰ ਏਕੜ ਦੇ?
ਇਹ ਜੀ ਚੜੀ ਹੈ ਪਰ ਏਕੜ 7,10,000 ਦੀ।
ਅੱਛਾ, ਕੀ ਬਣਾਇਆ ਜਾ ਰਿਹਾ ਇਸ ਜ਼ਮੀਨ ਦੇ ਵਿੱਚ? ਕਿੰਨੇ ਏਕੜ ਜ਼ਮੀਨ ਸੀਗੀ ਇਹ?
ਇਹ ਸੀ ਜੀ 50 ਤੋਂ ਥੋੜ੍ਹੀ ਜਿਹੀ ਘੱਟ ਹੈ, 49 ਕਿੱਲੇ ਹੈ।
ਅੱਛਾ ਜੀ, 48 48 ਕੁਛ ਮਰਲੇ ਜੀ।
ਹਾਂਜੀ, 48 ਕਿੱਲੇ ਕੁਛ ਪੁਆਇੰਟ ਉੱਪਰ ਹੈ। ਹਾਂ।
ਅੱਛਾ, ਜਿਸ ਤਰੀਕੇ ਨਾਲ ਇਹ ਪਾਰਕ ਵੱਡੀ ਬਣਨੀ ਹੈ ਤਾਂ ਉਸ ਦੇ ਵਿੱਚ ਕਿੰਨਾ ਕੁ ਰੁਜ਼ਗਾਰ ਇਲਾਕੇ ਦੇ ਲੋਕਾਂ ਨੂੰ ਮਿਲ ਸਕਦਾ ਹੈ, ਕਿੰਨਾ ਕੁ ਫਾਇਦਾ ਹੋਏਗਾ, ਕਿੰਨਾ ਕੁ ਪਿੰਡ ਦਾ ਵਿਕਾਸ ਵਾਸਤੇ ਵਧੀਆ ਲੱਗਦਾ ਤੁਹਾਨੂੰ?
ਹਾਂਜੀ, ਅਸੀਂ ਇਹਨਾਂ ਨਾਲ ਪਹਿਲ ਦੇ ਆਧਾਰ 'ਤੇ ਇਹੀ ਗੱਲ ਕਰੀਏ ਵੀ ਜੋ ਵੀ ਮਤਲਬ ਉਹਦੇ ਵਰਕਰ ਵਗੈਰਾ ਕੰਮ ਕਰ ਰਹੇ ਆ, ਬਾਅਦ ਵਿੱਚ ਕਰ ਰਹੇ ਆ, ਪਹਿਲਾਂ ਕਰ ਰਹੇ ਆ, ਵੀ ਸਾਡੇ ਪਿੰਡ ਨੂੰ ਪਹਿਲ ਦੇਣੀ ਚਾਹੀਦੀ ਹੈ ਇਸ ਚੀਜ਼ ਦੀ ਸਾਨੂੰ।
ਹਾਂਜੀ।
ਠੀਕ ਹੈ, ਉਹ ਕਿ ਹਦਾਇਤ ਦੇ ਵਿੱਚ ਲਿਖਿਆ ਗਿਆ, ਇਹਦੇ ਵਿੱਚ ਵੀ ਸਾਡੇ ਪਿੰਡ ਆ ਜਿਹੜੇ ਵੀ ਮਤਲਬ ਕੰਮਕਾਰ ਸਾਨੂੰ ਪਹਿਲ ਦੇਣੀ ਚਾਹੀਦੀ ਸਾਡੀ ਇਹਦੇ ਨਾਲ।
ਹਦਾਇਤ ਦੇ ਵਿੱਚ ਲਿਖਿਆ ਗਿਆ ਸੀ।
ਮਤਲਬ ਕਿ ਹੁਣ ਕਮੀ ਤਾਂ ਮੁੰਡਿਆਂ ਨੌਜਵਾਨਾਂ ਦੀ ਰਹਿ ਗਈ ਅਗਰ ਨਹੀਂ ਕੰਮ ਕਰਦੇ।
ਉਹ ਗੱਲ ਅੱਗੇ ਜੀ, ਪਰ ਜਿਹੜੇ ਕੰਮ ਕਰਨਾ ਚਾਹੁੰਦਾ ਏ ਤਾਂ ਪਾਰਕ ਵਾਲਿਆਂ ਦੀ ਆਪਣੇ ਪਿੰਡ ਨੂੰ ਪਹਿਲ ਹੋਊਗੀ ਇਹਨਾਂ ਦੀ।
ਹਾਂ।
ਕੋਈ ਬੰਦਾ ਕੰਮ ਕਰ, ਟਰੈਕਟਰ ਟਰਾਲੀ ਕੋਈ ਵੀ ਸਮਾਨ ਸਿੱਟਣਾ ਕਰਨਾ, ਉਹ ਕਹਿੰਦਾ ਤੁਹਾਨੂੰ ਪਹਿਲ ਦਊਂਗਾ ਅਸੀਂ।
ਅੱਛਾ, ਜਿਸ ਤਰੀਕੇ ਨਾਲ ਇੱਕ ਸ਼ਰਤ ਹੋਰ ਵੀ ਸੀ ਕਿ ਅਗਰ ਕੋਈ ਖੇਡ ਮੈਦਾਨ ਬਣਦਾ, ਕੁਛ ਕਰਦੇ ਆ ਕਿ ਇਹ ਜਿਹੜੇ ਪਿੰਡਾਂ ਦੇ ਜਾਂ ਇਲਾਕੇ ਦੇ ਨੌਜਵਾਨਾਂ ਨੂੰ ਰਾਹਤ ਦਿੱਤੀ ਜਾਵੇਗੀ ਇਸ ਖੇਡ ਮੈਦਾਨਾਂ ਦੇ ਵਿੱਚ ਵੀ।
ਹਾਂਜੀ, ਉਹ ਵੀ ਹੈਗਾ, ਗਰਾਊਂਡ ਬੜਾ ਬਣਾ ਰਹੀ, ਸਟੇਡੀਅਮ ਬੜਾ ਬਣਾ ਰਹੇ ਉੱਥੇ, ਪਾਰਕ ਪੂਰਕ ਬੜੀਆਂ ਬਣ ਰਹੀਆਂ ਉੱਥੇ। ਉਹ ਤਾਂ ਸਾਡੇ ਦਾ ਪਿੰਡ ਦਾ ਵੀ ਨਾਂ ਉਹਦੇ ਨਾਲ ਮਤਲਬ ਆਊਗਾ ਸੁਨਹਿਰੀ ਅੱਖਰਾਂ ਦੇ ਵਿੱਚ ਵੀ। ਹਾਂ ਵੀ
ਪਿੰਡ ਦੇ ਵਿਕਾਸ ਵਾਸਤੇ ਫਾਇਦਾ ਹੋਏਗਾ ਬਹੁਤ ਜ਼ਿਆਦਾ।
ਜ਼ਮੀਨ
ਪੂਰਾ ਫਾਇਦਾ ਹੋਊਗਾ ਜੀ, ਕਰਨ ਵਾਲਾ ਬੰਦਾ ਚਾਹੀਦਾ
ਹੂੰ
ਜਿਸ ਤਰ੍ਹਾਂ ਹੁਣ 3 ਕਰੋੜ ਦੇ ਕਰੀਬ ਤੁਹਾਨੂੰ ਸਾਲ ਦਾ ਆਇਆ ਕਰਨਾ ਹੈ, ਤੇ ਇਸ ਇਲਾਕੇ ਦੇ ਵਿੱਚ ਸਭ ਤੋਂ ਮਹਿੰਗੀ ਪੰਚਾਇਤ ਗਿਣੀ ਜਾਣੀ ਹੈ ਵੀ ਮੈਂ ਸਭ ਤੋਂ ਵੱਧ ਪੈਸਾ ਮਤਲਬ ਇਸ ਪੰਚਾਇਤ ਦੇ ਕੋਲ ਹੈ, ਤੇ ਕੰਮਾਂ ਦੇ ਪੱਖੋਂ ਕੀ ਹੁਣ ਡਿਵੈਲਪਮੈਂਟ ਕੀਤੀ ਜਾਵੇਗੀ?
ਕਰਨਾ। ਹਾਂਜੀ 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 ਹਾਂਜੀ।
ਪਿੰਡ ਦੀ ਕੋਈ ਕਮੀ ਹੈ ਪਿੰਡ ਦੇ ਵਿੱਚ ਪਹਿਲਾਂ ਜਿਹੜੀ ਕਰਾਉਣ ਨੂੰ ਸਭ ਤੋਂ ਪਹਿਲ ਕੀਤੀ ਜਾਵੇਗੀ?
ਤੇ ਸੀਵਰੇਜ ਦੀ ਸਭ ਤੋਂ ਬੜੀ ਦਿੱਕਤ ਹੈਗੀ ਜੀ ਡਿਮਾਂਡ ਇਹ।
ਹੂੰ
ਹੁਣ ਗਰੀਬ ਆਦਮੀ ਕੋਈ ਲੈਟਰਿੰਗ ਬਣਾਉਣਾ ਚਾਹੁੰਦਾ, ਉਹਨੂੰ 1.5-2 ਲੱਖ ਰੁਪਏ ਲੱਗ ਜਾ, ਸੀਵਰੇਜ ਬਣ ਜੂਗੀ ਤਾਂ ਉਹ ਵੀ ਆਪਣੀ ਇੱਕ ਕਰ ਸਕਦਾ ਉਹ।
ਹੂੰ
ਬਾਕੀ ਹੋਰ ਪਿੰਡ ਦੀਆਂ ਕੁਛ ਪਿੰਡ ਦੇ ਵਿੱਚ ਪਿਆ ਆਪਣਾ ਗਲੀ ਗੁਲੀ ਬਣ ਦੋ ਚਾਰ ਪਈਆਂ ਹੋਰ, ਪਿੰਡ ਦੀ ਫਿਰਨੀ ਸਾਡੀ ਬਹੁਤ ਖਰਾਬ ਹੋਈ ਵੀ ਸਾਰੀ ਉਹ।
ਹੂੰ।
ਠੀਕ ਹੈ ਜੀ, ਇਹਨਾਂ ਵਾਸਤੇ ਪੈਸੇ ਦੇਈ ਜਾਵੇ ਸਭ ਤੋਂ ਪਹਿਲਾਂ।
ਤੇ ਆਪਾਂ ਗੱਲ ਕਰੀਏ ਜੇ ਪੈਸੇ ਪੱਖੋਂ ਗੱਲ ਕੀਤੀ ਜਾਵੇ, ਸਮਾਜ ਸੇਵਾ ਦੇ ਤੌਰ ਤੇ ਵੀ ਕਈ ਪੰਚਾਇਤਾਂ ਅੱਗੇ ਆਉਂਦੀਆਂ ਨੇ, ਪਿੰਡਾਂ ਦੇ ਵਿੱਚ ਲੋੜਵੰਦ ਪਰਿਵਾਰ ਵੀ ਹੁੰਦੇ ਨੇ, ਕਿ ਇਹੋ ਜਿਹੇ ਪਰਿਵਾਰਾਂ ਦੀ ਵੀ ਮਦਦ ਕੀਤੀ ਜਾਵੇਗੀ ਪਿੰਡ ਵੱਲੋਂ?
ਦੇਖੋ, ਹੁਣ ਅਗਲੀ ਪੰਚਾਇਤ ਦੀ ਗੱਲ ਹੈ, ਜ਼ਰੂਰ ਕਰਨੀ ਚਾਹੀਦੀ। ਸਾਡੇ ਕੋਲ ਪੈਸਾ ਬਥੇਰਾ ਆ ਜਾਣਾ ਇਹ ਹਰ ਸਾਲ ਆਏ ਕਰਨਾ, ਠੀਕ ਹੈ।
ਹੂੰ ਹੂੰ
ਸਾਨੂੰ ਤਾਂ ਲਾਉਣ ਨੂੰ ਵੀ ਥਾਂ ਨਹੀਂ ਹੋਣਾ ਇੰਨਾ ਕਿ ਕਿੱਦਾਂ ਉਹ ਕਰਾਂਗੇ ਅਸੀਂ।
ਹਾਂ,
ਸਮਾਜ ਸੇਵਾ ਦੇ ਕੰਮ ਜ਼ਰੂਰ ਕਰਨਾ ਚਾਹੀਦਾ। ਲਾਗ ਦੇ ਪਿੰਡ ਹੈ, ਕੋਈ ਕਿੱਦਾਂ ਵੀ ਕੋਈ ਜ਼ਰੂਰਤਮੰਦ ਬੰਦਾ ਹੈ ਕਿਸੇ ਨੂੰ।
ਅੱਛਾ, ਜਿਹੜੀ ਜ਼ਮੀਨ 48 ਏਕੜ ਹੈ, ਉਹਦੇ ਵਿੱਚ ਕਾਫੀ ਦਰਖਤ ਵੀ ਖੜੇ ਨੇ, ਕਾਫੀ ਹੋਰ ਵੀ ਉਹ ਕੀ?
ਉਹ ਸ਼ਰਤ ਲਿਖੀ ਗਈ ਵਿੱਚ ਵੀ ਇਹ ਸਾਰੇ ਦਰਖਤ ਪੰਚਾਇਤ ਪਟਾਊਗੀ, ਪੰਚਾਇਤ ਇਹਨੂੰ ਪਟਾ ਕੇ ਕਰਕੇ ਉਸ ਵਾਰ ਖਾਲੀ ਜ਼ਮੀਨ ਪੰਚਾਇਤ ਆਪਣੇ ਕੋਲ ਰੱਖੂਗੀ ਉਹ ਪੈਸੇ
ਹਾਂ ਹਾਂ, ਜਿਹੜੇ ਉਹਦੇ ਪੈਸੇ ਆਉਣਗੇ ਪੰਚਾਇਤ ਆਪਣੇ ਕੋਲ।
ਠੀਕ।
ਸਾਰੇ, ਬਾਕੀ ਖਾਲੀ ਜ਼ਮੀਨ ਕਰਕੇ ਦੇਈ ਜਾਊਗੀ ਉਹਨਾਂ ਨੂੰ।